ਵਾਲੇ ਤੇ ਸੀ ਪ੍ਰੇਮੀ ਦਾ ਪੁੱਤ ਸਵਾਰ ਉਸਨੇ ਆਪਣੇ ਹੀ ਘਰ ਚ ਤੇਲ ਪਾ ਕੇ ਲਗਾਈ ਅੱਗ ਸਾਰਾ ਸਮਾਂ ਸੜਕੇ ਹੋਇਆ ਸੂਆ ਪਤਨੀ ਅਤੇ ਬੱਚੇ ਰਹਿਨੇ ਰੋਠਾਣਾ ਸਦਰਦੀ ਪੁਲਿਸ ਨੇ ਮ੍ਰਿਤਕਾ ਦੀ ਪਤਨੀ ਕਰਨਜੀਤ ਦੇ ਬਿਆਨਾਂ ਤੇ ਪ੍ਰੇਮੀ ਦੇ ਪਤੀ ਖਿਲਾਫ ਮਾਮਲਾ ਦਰਜ ਕਰਕੇ ਕੁਲਦੀਪ ਨੂੰ ਗ੍ਰਿਫਤਾਰ ਕਰ ਲਿਆ ਦੂਸਰੀ ਔਰਤ ਨਾਲ ਜਾਇਜ਼ ਬੰਦਾ ਤੋਂ ਪਰੇਸ਼ਾਨ ਪ੍ਰੇਮੀ ਨੇ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ। ਦੂਸਰੀ ਔਰਤ ਨਾਲ ਜਾਇਜ਼ ਬੰਦਾ ਤੋਂ ਪਰੇਸ਼ਾਨ ਪ੍ਰੇਮੀ ਨੇ ਆਪਣੇ ਹੀ ਘਰ ਨੂੰ ਅੱਗ ਲਗਾ ਕੇ ਸਾਰਾ ਸਮਾਨ ਸੜ ਕੇ ਦੂਸਰੀ ਔਰਤ ਨਾਲ ਜਾਇਜ਼ ਬੰਦਾ ਤੋਂ ਪਰੇਸ਼ਾਨ ਪ੍ਰੇਮੀ ਨੇ ਆਪਣੇ ਹੀ ਘਰ ਨੂੰ ਅੱਗ ਲਗਾ ਕੇ ਸਾਰਾ ਸਮਾਨ ਸਾੜ ਦਿੱਤਾ। ਆਓ ਸੁਣਦੇ ਹਾਂ ਇਸ ਪੂਰੇ ਮਾਮਲੇ ਤੇ ਪਰਿਵਾਰਕ ਮੈਂਬਰਾਂ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ। ਕੀ ਨਾਮ ਤੇ ਕਿੱਥੋਂ ਦੇ ਰਹੇ ਹੋ ਤੁਸੀਂ? ਵੀਰ ਜੀ ਮੇਰਾ ਨਾਮ ਕਰਮਜੀਤ ਹੈ। ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਆ ਤੇ ਮੇਰੇ ਕੁਲਦੀਪ ਸਿੰਘ ਹਸਬੰਡ ਉਹਨਾਂ ਦਾ ਨਜਾਇਜ਼ ਸਬੰਧ ਫਰੀਦਕੋਟ ਦੇ ਰਹਿਣ ਵਾਲੀ ਔਰਤ ਸੀ ਪਰਮਜੀਤ ਕੌਰ ਉਹਨਾਂ ਨਾਲ ਸੀ ਉਹ ਵੀ ਮਤਲਬ ਗੱਲਬਾਤ ਕਰਦੇ ਸੀ ਮੈਂ ਉਹਨਾਂ ਨੂੰ ਰੋਕਦੀ ਰਹੀ ਆ ਕਿ ਤੁਸੀਂ ਇਹ ਕੰਮ ਨਾ ਕਰੋ ਆਪਣੇ ਧੀ ਪੁੱਤੋ ਵੀ ਮਤਲਬ ਗੱਭਰੂ ਉਹਨਾਂ ਤੇ ਵੀ ਅਸਰ ਮਾੜਾ ਪਊਗਾ ਇਹਨਾਂ ਨੇ ਮੇਰੇ ਕੁਐਸ਼ਨ ਮੰਨ ਲੇ ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ ਚਲੋ ਮੈਂ ਕਿਹਾ ਹਰ ਜਾਣਗੇ ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਿਨ੍ਹਾਂ ਨੇ 10000 ਰੁਪਇਆ ਪਵਾਇਆ ਫਿਰ ਉਸ ਤੋਂ ਬਾਅਦ ਕਿ ਨਹੀਂ ਮੈਨੂੰ ਹੋਰ ਪੈਸੇ ਚਾਹੀਦੇ ਆ ਉਹ ਇਹਨੇ ਮੁੜ ਕੇ ਇਥੇ ਐਲ.ਡੀ ਮੰਗੀ ਮੈਨੂੰ ਕਹਿੰਦੇ ਐਲ.ਡੀ ਦੇ ਮੈਨੂੰ ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ ਉਹ ਪੈਸੇ ਮੰਗਦੀ ਆ ਐਲ.ਡੀ ਦੇ ਤੇ ਮੈਂ ਕਿ ਨਹੀਂ ਵੀ ਐਲ.ਡੀ ਵੀ ਤੇਰੀ ਤੇ ਘਰ ਵੀ ਤੇਰਾ ਬੱਚੇ ਵੀ ਤੇਰੇ ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ ਤੂੰ ਮੈਨੂੰ ਦੱਸ ਕੀ ਆ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ ਮੈਨੂੰ ਹੁਣੇ ਚ 10 ਜ 1000 3 ਦਿਨ ਪਹਿਲਾਂ ਉਹਨੂੰ ਪਾ ਕੇ ਹਟਾਇਆ ਸੀਗਾ ਉਹ ਪੈਸਾ ਖਾਣ ਵਾਲੀ ਜਨਾਨੀ ਆ ਫਿਰ ਇਹਨੂੰ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ ਇਹਨੇ ਮੇਰੇ ਨਾਲ ਘੁੱਟ ਮਾਰ ਕੀਤੀ ਇਹਨੇ ਮੈਨੂੰ ਖਿੱਚਿਆ ਤੋਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ ਮੇਰਾ ਸਟਾ ਮੇਰੇ ਕੋਲ ਕੁਛ ਨਹੀਂਗਾ ਮੇਰੇ ਤਿੰਨ ਬੱਚੇ ਹੋ ਵੀਰ ਜੀ ਮੇਰੇ ਕੋਲ ਨਾ ਸੌਣ ਨੂੰ ਤਾਂ ਪੈਣ ਨੂੰ ਕੁਛ ਨਹੀਂ ਇਸ ਤਰ੍ਹਾਂ ਦਾ ਜਿਹੜਾ ਆਸ਼ਕੀ ਦਾ ਭੂਤ ਸਵਾਰ ਸੀ ਇਹਦੇ ਆਸ਼ਕੀ ਦਾ ਆਸ਼ਕੀ ਦਾ ਸਿਰ ਤੇ ਭੂਤ ਸਵਾਰ ਸੀਗਾ ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ ਹਾਂਜੀ ਘਰ ਹੀ ਫੂਕਤਾ ਹੈ ਕੋਈ ਚਿੰਤਾ ਨਹੀਂ ਕਰਦੀ ਕੋਈ ਇਹਨੂੰ ਘਰ ਚਿੰਤਾ ਨਹੀਂ ਸੀ ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ ਮੇਰੀ ਧੀ ਮਟਿਆਰ ਆ ਮੈਂ ਤਾਂ ਦਾਜ ਬਣਾਇਆ ਸੀ ਉਹ ਵੀ ਇਹਨੇ ਸਾੜਤਾ ਹੈ ਸਾਰਾ ਤਬਾਹ ਕਰਤਾ ਇਹ ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ ਉਹ ਜਿਨਾਂ ਨਹੀਂ ਪਾਇਆ ਹੈ ਮੰਗੀਆਂ ਦੀ ਪੈਸੇ ਮੰਗੀਆਂ ਨਹੀਂ ਕਰੰ ਪਾਇਆ ਹ ਲੈ ਕੇ ਦੇ ਮੈਨੂੰ ਥਾ ਥਾ ਲੈ ਕੇ ਦੇ ਇੱਥੋਂ ਤੱਕ ਅਸੀਂ ਗਰੀਬ ਘਰਾਂ ਵੀਰ ਜੀ ਕਿੱਥੋਂ ਦੇਈਏ ਕਿੰਨੀ ਕੀ ਦੇਰ ਦੇ ਨਜਾਇਜ਼ ਬੰਦ ਸੀ ਉਹ ਹੋ ਗਿਆ ਸੀ ਵੀਰ ਜੀ ਤਿੰਨ ਚਾਰ ਮਹੀਨੇ ਹੋਏ ਸੀ ਇਸ ਗੱਲ ਨੂੰ ਹਾਂ ਜੀ ਪੈਸਿਆਂ ਦੀ ਮੰਗ ਕਰ ਪੈਸਿਆਂ ਦੀ ਮੰਗ ਕਰਦੀ ਸੀ ਕਹਿੰਦੀ ਮੈਨੂੰ ਪੈਸੇ ਚਾਹੀਦੇ ਮੈਨੂੰ ਮੈਂ ਥਾ ਥਾ ਲੈ ਕੇ ਦੇ ਕਹਿੰਦੀ ਆਪਦੇ ਬੱਚਿਆਂ ਨਾਲ ਤੂੰ ਗੱਲਬਾਤ ਨਹੀਂ ਕਰਨੀ ਫੋਨ ਤੇ ਨਾ ਤੂੰ ਘਰੇ ਜਾਣਾ ਨਾ ਤੂੰ ਰੋਟੀ ਪਾਣੀ ਖਾਣਾ ਉਹਨੇ ਉਹ ਜਾ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ ਤੂੰ ਘਰੇ ਨਹੀਂ ਜਾਣਾਗਾ ਤੂੰ ਮੇਰਾ ਤੇ ਮੇਰਾ ਤਵੀਰ ਜੀ ਇਹਨੂੰ ਇਹ ਜਨਾਨੀ ਨੂੰ ਸਖਤ ਸਖਤ ਜਾਮਿਲ ਨਹੀਂ ਚਾਹੀਦੀ ਆ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਨਾਨੀ ਨੇ ਮੇਰਾ ਘਰ ਸਾਰਾ ਜਾੜਿਆ ਹੈ ਕਿੰਨੇ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸੜ ਕੇ ਸਵਾਹ ਵੀਰ ਜੀ 1.5-2 ਲੱਖ ਦਾ ਮੇਰਾ ਸਮਾਨ ਸੀਗਾ ਮੇਰੇ ਟੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ-ਕਰ ਕੇ ਮੈਨੂੰ ਦਿੱਤਾ ਸੀਗਾ ਮਸਾਂ ਹਾਂ ਸਾਰੇ ਕੱਪੜੇ ਵੀ ਮੇਰੇ ਹਾਰਸਿਆਲ ਵਾਲੇ ਸਾਰੇ ਸਾੜ ਦੇ ਤਾਣਾ ਤਣ ਦੇ ਕੱਪੜੇ ਵੀ ਉਹ ਵੀ ਸਾਰੇ ਉਹ ਹੀ ਰਹਿ ਗਏ ਆ ਕੁਛ ਨਹੀਂ ਗਾ ਮੇਰੇ ਸਰਕਾਰ ਮੂਰੇ ਇਹ ਹੀ ਬੇਨਤੀ ਮੇਰੀ ਮਾਤਮਦ ਸਹਾਇਤਾ ਕੀਤੀ ਜਾਵੇ ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਉਂਗੀ ਇੱਥੇ ਦੇਖੋ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੋਨਾਂ ਤੇ ਹੋਣੀ ਚਾਹੀਦੀ ਇਕੱਲੇ ਤੇ ਨਹੀਂ ਹੁਣ ਨਾਲ ਜਨਾਨੀ ਦਾ ਵੀ ਕੁਟਮਾਰ ਹੋਣੀ ਚਾਹੀਦੀ ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਹੈ ਇੱਕ ਔਰਤ ਨੇ ਹਾਂਜੀ ਉਸ ਔਰਤ ਨੇ ਉਸ ਔਰਤ ਕੋਹਤਾ ਹੈ ਇਹ ਹੀ ਹਾਂਜੀ ਪਹਿਲਾਂ ਵਿਆਹੀ ਰੰਡੀ ਆ ਅੱਛਾ ਹਾਂਜੀ ਹਾਂਜੀ ਵਿਆਹੀ ਸੀਗੀ ਹੁਣ ਇਹਦੇ ਤੇ ਸਖਤ ਕਾਰਵਾਈ ਦੀ ਹਾਂਜੀ ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਜੇਤੇ ਬਾਤੋ ਵਾਧਾ ਸਰੀਕ ਮਸਲਾ ਆਹੀ ਅਗਲਾ ਕੀ ਮਸਲਾ ਸਾਡੇ ਕੋਲ ਇੱਕ ਕਰਮਜੀਤ ਕੌਰ ਨਾਮ ਦੀ ਲੇਡੀ ਪ੍ਰੀਤਵੰਦ ਅਹਲੀ ਦੇ ਆਈ ਹੈ ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ ਇਹਦੀ 40 ਸਾਲ ਉਮਰ ਹੈ ਉਹ ਉਹਦੇ ਕਿਸੇ ਔਰਤ ਨਾਲ ਸੰਬੰਧ ਸੀ ਇਹਦੀ ਘਰ ਲਈ ਇਸੇ ਗੱਲ ਤੋਂ ਪੁਲਿਸ ਕਰਦੀ ਸੀ ਇਹ 13 ਚਾਹ ਦੀ ਰਾਤ ਨੂੰ ਸਾਡੇ ਕੋਲ 9 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟ ਮਾਰਨਾ ਕਰੇ ਇਨੇ ਘਰ ਆਪਣੇ ਘਰ ਨੂੰ ਹੀ ਅਗਲਾਤੀ ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ ਅਸੀਂ ਉਹਦੇ ਜਿਹੜੀ ਲੇਡੀ ਹੈ ਕਰਮਜੀਤ ਕਰੋੜੀ ਦੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ ਫੀਆਰ ਨੰਬਰ 58 ਦਰਜ ਕੀਤੀ ਹੈ ਇਹਨੂੰ ਅਸੀਂ ਅਰੈਸਟ ਕਰਨਾ ਹੈ ਹਾਂਜੀ ਫਿਰ ਲਾਲ ਤ੍ਰਿਤੀ ਜੀ ਆ ਜੀ ਨਾਮ ਤੇ ਇਹ ਕੀ ਲੱਗਦੇ ਇਕੱਡੇ ਇਹ ਮੇਰੀ ਬੇਟੀ ਹੈ ਜੀ ਹਾਂਜੀ ਕਿੰਨੀ ਦਿਨ ਹੋ ਗਈ ਉਹਦੇ ਨਾਲ ਵਿਆਹੀ ਇਹਦੇ ਜੀ 18-19 ਸਾਲਾਂ ਦਾ ਵੱਡਾ ਬੱਚਾ ਹੀ ਆ ਹਾਂਜੀ ਹਾਂ ਤੇ ਠਾ 20 20 ਸਾਲ ਹੋ ਗਈ ਜੀ ਕਿਤੇ ਨਾਲ ਵੇਚੀ ਸੀ ਕਿੱਥੇ ਵੇਚੀ ਕਲਦੀਪ ਸਿੰਘ ਨਾਲ ਜੀ ਕਿੱਥੇ ਵੇਚੀ ਸੀ ਪ੍ਰੀਤ ਮਾਲੀਆਲੀ ਜੀ ਹਾਂ ਜੀ ਉਹ ਤੱਕ ਪਰੇਸ਼ਾਨ ਕਰਦਾ ਸੀ ਉਹ ਪਹਿਲਾਂ ਤੱਕ ਪਰੇਸ਼ਾਨ ਜਿਹੜਾ ਲੜਕੀ ਤੁਹਾਡੀ ਨੇ ਕਰਦਾ ਕੀ ਕਰਦਾ ਕੀ ਕਰਦਾ ਐਂ ਕੁੱਟਮਾਰ ਕਰਦਾ ਸੀ ਜੀ ਪਹਿਲਾਂ ਸੀ ਵੀ ਆਉਂਦੇ ਸੀ ਸਮਝਾ ਜਾਂਦੇ ਸੀ ਚਲੋ ਵੀ ਸਮਝ ਜਾਂਦਾ ਸੀ ਲੈ ਵੀ ਆਉਂਦਾ ਸੀ ਐਗ ਤੇ ਮਾੜੀ ਜਨਾਨੀ ਆਸ਼ਕੀ ਦੇ ਵਿੱਚ ਹੂੰ ਇਨੇ ਮੇਰੀਤੀ ਦੀ ਘਟਮਾਰ ਵੀ ਬਹੁਤ ਕੀਤੀ ਖਿੱਚਿਆ ਤੋਂ ਹੀ ਬਹੁਤ ਕੀਤੀ ਸਾਨੂੰ ਪਤਾ ਲੱਗਿਆ ਅਸੀਂ ਦੂਜੇ ਦਿਨ ਆਈ ਜਦੋਂ ਅੱਗ ਲੱਗੀ ਪਹਿਲਾਂ ਮੈਂ ਤਿੰਨ ਦਿਨ ਰਹਿ ਕੇ ਗਏ ਚਾਰ ਦਿਨ ਉਦੋਂ ਆਇਆ ਨਹੀਂ ਸਾਡਾ ਸੱਦਿਆ ਕਹਿੰਦਾ ਮੈਂ ਸੋਮਵਾਰ ਨੂੰ ਆਉਂ ਹਲੇ ਸੋਮਵਾਰ ਨੂੰ ਆਣਾ ਸੀ ਸੋਮਵਾਰੇ ਨਹੀਂ ਆਉਣ ਨਹੀਂ ਦਿੱਤਾ ਜੀ ਅੱਗ ਵੀ ਲਾਤੀ ਤੇ ਖਿੱਚਿਆ ਤੋਂ ਹੀ ਸਾਰੇ ਇੱਥੇ ਪਿੰਡ ਚ ਵਿੱਚ ਕੀਤੀ ਛੜਕ ਚ ਇਹਦੇ ਸ੍ਰੀਕੇ ਕਬੀਲੇ ਨੇ ਇਹਨੂੰ ਹਟਾਇਆ ਮੈਂ ਮਸਾਂ ਸਮਾਨ ਅਸੀਂ ਬੁੱਢੇ ਠੇਰੇ ਸੀ ਪਹਿਲਾਂ ਇਹਨਾਂ ਦਾ ਘਰ ਕੱਚਾ ਸੀ ਕਹਿੰਦੇ ਅਸੀਂ ਲੈਣਾ ਨਹੀਂ ਸਮਾਨ ਮਗਰੋਂ ਸੀ ਜੋੜ-ਜੋੜ ਕੇ ਇਹਦੇ ਪਿਓ ਨੇ ਦਿਹਾੜੀਆਂ ਕਰ-ਕਰ ਕੇ ਮਸਾਂ ਦਿੱਤਾ ਸੀ ਦਾਇਆ ਦਿੱਤਾ ਹਾਂ ਦਾਇਆ ਦਿੱਤਾ ਜੀ ਹੁਣ ਇਹ ਆਪਦੀ ਬੱਚੀ ਦਾ ਵੀ ਬਣਾਉਣ ਲੱਗੀ ਆਪਦਾ ਵੀ ਤਾਲ ਪੂਰਾ ਹੋਈ ਜਾਂਦਾ ਸੀ ਉਹਦੇ ਸਿਰ ਤੇ ਹੀ ਚਲੋ ਥੋੜੇ ਵਾਲੇ ਪਾਉਂਦਾ ਸੀ ਹੁਣ ਇਹਨੂੰ ਜਮ੍ਹਾਂ ਨਹੀਂ ਕਮਾਈ ਦਿੱਤੀ ਜੀ ਕਿੰਨਾ ਦਿੱਤਾ ਇਹ ਕਮਾਈ ਜੀ ਔਰਤਾ ਜਿਹੜੀ ਸਾਨੂੰ ਤਾਂ ਦੱਸ ਦੇ ਵੀ ਫਰੀਦਕੋਟ ਦੀ ਸਾਨੂੰ ਇੱਕ ਹਸਾਬ ਨਾ ਹਾਂ ਵੀ ਲਾਪਤਾਈ ਉਸ ਨਾਲ ਸੰਬੰਧ ਰੱਖਦਾ ਸੀ ਘਰੇ ਜਵਾਕਾਂ ਨੂੰ ਵੀ ਜਦੋਂ ਫੋਨ ਲਾਉਂਦਾ ਸੀ ਗਾਲਾਂ ਵਾਲਾ ਕੱਢਦਾ ਸੀ ਕਹਿੰਦਾ ਸੀ ਮੈਂ ਤੁਹਾਨੂੰ ਮਾਰ ਦਿਆਂਗਾ ਮੈਂ ਤੁਹਾਨੂੰ ਵੜ ਦਿਆਂਗੇ ਇੱਥੇ ਆ ਕੇ ਜੇ ਮੇਰੀ ਧੀ ਨਾਲ ਗੱਲ ਕਰਨੀ ਕਹਿ ਦੇਣਾ ਮੇਰੇ ਨਾਲ ਗੱਲ ਕੋਈ ਨਹੀਂ ਮੇਰੀ ਤਾਂ ਇਹੋ ਹੀ ਹੈ ਪਰਮਜੀਤ ਕੌਰ ਸਾਨੂੰ ਬਹੁਤ ਤੰਗ ਕੀਤਾ ਇਹਨੇ ਪਹਿਲਾਂ ਤਾਂ ਅਸੀਂ ਮਹਿਸੂਸ ਨਹੀਂ ਕੀਤਾ ਜਦੋਂ ਹੁਣ ਅੱਗ ਲਾਤੀ ਸਾਨੂੰ ਇਸ ਗੱਲ ਦੀ ਮਹਿਸੂਸ ਹੋਈ ਤੀਜੀ ਵੇਰ ਅੱਗ ਲਾਈ ਹਾਂ ਹਾਂਜੀ ਘਰ ਦਾ ਸਾਮਾਨ ਫੋਕਦਾ ਸਾਰਾ ਅੱਜ ਕੀਤੇ ਹੋਰ ਬਾਕੀ ਸਤਕਾਰ ਬਾਈ ਜੀ ਹਾਂ ਸਖਤ ਕਾਰਵਾਈ ਕੀਤੀ ਜਾਵੇ ਦੋਹਾਂ ਜਣਿਆਂ ਤੇ ਪਰਮਜੀਤ ਕੌਰ ਤੇ ਵੀ ਆ ਉਹ ਆਔਰ ਤੇ ਵੀ ਹੋਣੀ ਚਾਹੀਦੀ ਇਹਦੀ ਸ਼ਾਇਦ ਹਾਂ ਇਹਦੀ ਸ਼ਾਇਦ ਗੱਲਾਂ ਕਹਿੰਦੀ ਸੀਗੀ ਵੀ ਅੱਗ ਲਾ ਕੇ ਤੂੰ ਮੁੜਿਆ ਘਰ ਰੋਟੀ ਨਹੀਂ ਖਾਣੀ ਪਾਣੀ ਨਹੀਂ ਖਾਣਾ ਆਵਦੀ ਔਰਤ ਦੇ ਮੰਜੇ ਤੇ ਨਹੀਂ ਬਹਿਣਾ ਰਾਤ ਨਹੀਂ ਕੱਟਣੀ ਐ ਜਿਹਾ ਗੱਲਾਂ ਮਗਰ ਫੋਨ ਆਉਂਦੇ ਰਹੇ ਕਿ ਕੀ ਨਾਮ ਤੁਹਾਡਾ ਜੀਰਪਾਲ ਘਰ ਜੀਰਪਾਲ ਕਿੱਥੇ ਰਹਿੰਦੇ ਅਸੀਂ ਪ੍ਰੀਤਮ ਸਿੰਘ ਵਾਲੇ ਤੇ ਰਹਿੰਦੇ ਜੀ ਜਿਹੜੀ ਅੱਗ ਲਗਾਈ ਇਹ ਕਿਨੇ ਲਗਾਈ ਤੇ ਕਿਉਂ ਲਗਾਈ ਸਾਹਿਬ ਇਹ ਮੇਰੇ ਦਿਵਾਰ ਨੇ ਅੱਗ ਲਗਾਈ ਆ ਨਜਾਇਜ਼ ਇਹ ਸੰਬੰਧ ਸੀਗੇ ਕਿਸੇ ਔਰਤ ਨਾਲ ਮੇਰੀ ਭੈਣ ਆ ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਇਹ ਅਸੀਂ ਵੀ ਨਹੀਂ ਰੋਕਦੇ ਸੀ ਅਸੀਂ ਕਹਿੰਦੇ ਚਲ ਦੋਨਾਂ ਜੀਆਂ ਦੀ ਆ ਗੱਲ ਵੀ ਠੀਕ ਹੀ ਰਵੇ ਇਹਨਾਂ ਨੇ ਕੋਈ ਵੀ ਮੈਨੂੰ ਦੱਸਦੀ ਨਹੀਂ ਸੀ ਮੇਰੀ ਭੈਣ ਫਿਰ ਜਦੋਂ ਉਹਦੇ ਸਿਰ ਤੋਂ ਨਹੀਂ ਪਾਣੀ ਲੰਘਿਆ ਉਹਨੇ ਦੱਸਿਆ ਵੀ ਇਹਦੇ ਨਾਲ ਸੰਬੰਧ ਆ ਕਿਸੇ ਜਨਾਨੀ ਦੇ ਤੇ ਉਸ ਕਰਕੇ ਅਸੀਂ ਵੀ ਆਖਿਆ ਚਲ ਕੋਈ ਗੱਲ ਨਹੀਂ ਸਮਝਾਇਆ ਸਾਡੇ ਘਰ ਦੇਆਂ ਸਾਰਿਆਂ ਨੇ ਕੋਈ ਨਹੀਂ ਤੁਹਾਡੇ ਦੋਨਾਂ ਦੇ ਵਿੱਚ ਆ ਤੁਸੀਂ ਦੋਨੋਂ ਦੇ ਨਵੇੜੋ ਗੱਲ ਇਹਨੇ ਕਿਸੇ ਦੀ ਨਹੀਂ ਸੁਣੀ ਇਹਨੇ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਫਿਰ ਉਹ ਜਾ ਕੇ ਕਿਸੇ ਦੇ ਘਰੇ ਲੁਕੀ ਅਸੀਂ ਵੀ ਨਹੀਂ ਆਖਿਆ ਵੀ ਸਾਡੇ ਘਰ ਆ ਜਾਸਿਆ ਸਾਡੇ ਗਲਪ ਹੋਊਗਾ ਸਾਡੇ ਵੀ ਗਲ ਪਿੰਦਾ ਉਹ ਸਾਡੇ ਵੀ ਖਿਚਮਾਰ ਕਰਦਾ ਧੂ ਕਰਦਾ ਵੀ ਘੁਰਦਾ ਮਾਰਦਾ ਹਾਂਜੀ ਸ਼ਰਾਬ ਪਿੰਦਾ ਉਹ ਤੇ ਉਹਦੇ ਕਰਕੇ ਇਹਨੂੰ ਅਸੀਂ ਬਚਾਇਆ ਤੇ ਫਿਰ ਘਰ ਦੇ ਵਿੱਚ ਅੱਗ ਲਾ ਕੇ ਰਾਤ ਨੂੰ ਗਿਆ ਚਲਾ 8 ਵਜੇ ਦੇ 2 ਮਿੰਟ ਤੇ ਨੇ ਅੱਗ ਲਾਈ ਆ ਸਾਨੂੰ ਨਹੀਂ ਪਤਾ ਲੱਗਾ ਪਿਆ ਨੂੰ ਅਸੀਂ ਆਪਦੇ ਘਰ ਵਿੱਚ ਹੀ ਸੀਗੇ ਵੀ ਕਿੱਥੇ ਅੱਗ ਲੱਗੀ ਸਾਨੂੰ ਗਵਾਂਢੀ ਨਿਕਲੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਅੱਗ ਲਾ ਕੇ ਅੱਜ ਦੇ ਸੁੱਤਾ ਨਹੀਂ ਫਸੇ ਸੀਗੇ ਹਾਂਜੀ ਇਹਦਾ ਪਰਿਵਾਰ ਪਾਸੇ ਸੀਗਾ ਅਸੀਂ ਹਾਂਜੀ ਹਾਂਜੀ ਜਾਲੀਬਾਨੀ ਨੁਕਸਾਨ ਹਾਂਜੀ ਹਾਂਜੀ ਜੇ ਸੁੱਤਾ ਹੁੰਦਾ ਨੁਕਸਾਨ ਹੋ ਜਾਂਦਾ ਕਹਿੰਦਾ ਸੀ ਮੈਂ ਇਹਨਾਂ ਨੂੰ ਮਾਰ ਦੇਣਾ ਇਹਨਾਂ ਉੱਤੇ ਆਹ ਖਾ ਦੇਣਾ ਪਟੋਲ ਪਾ ਦੇਣਾ ਤਜਾ ਪਾ ਦੇਣਾ ਇਹਨਾਂ ਨੂੰ ਆਸ਼ਕੀ ਦਾ ਪੁੱਤ ਸਵਾਰ ਸੀ ਜੀ ਉਹਦੇ ਤੇ ਬਸ ਆਸ਼ਕੀ ਦੇ ਵਿੱਚ ਡੁੱਬਿਆ ਹੋਇਆ ਸੀ ਉਹ ਸੌਰਤ ਨੇ ਆਪਦੇ ਵਿੱਚ ਪਤਾ ਨਹੀਂ ਕਿਹੜੇ ਜਾਲ ਚ ਫਸਾਇਆ ਹੋਇਆ ਔਰਤ ਦੀ ਹੱਤ ਹਾਂਜੀ ਇਸ ਪਰਿਵਾਰ ਨੂੰ ਚੰਗਾ ਨਹੀਂ ਸਮਝਦਾ ਘਰ ਪਰਿਵਾਰ ਨੂੰ ਚੰਗਾ ਨਹੀਂ ਸਮਝਦਾ ਬੱਚਿਆਂ ਧੱਕੇ ਮਾਰਦਾ ਸੀਗਾ ਉਈ ਉਹਨਾਂ ਬਾਰੇ ਸੋਚਦਾ ਹੀ ਨਹੀਂ ਸੀਗਾ ਵੀ ਕੀ ਆ ਉਹ ਇਹੋ ਜਿਹੇ ਬੰਦੇ ਤੇ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਕੋਈ ਉਹਨੇ ਉਹਦੇ ਤੇ ਕਾਰਵਾਈ ਬਹੁਤ ਸਖਤ ਸਖਤ ਹੋਣੀ ਚਾਹੀਦੀ ਆ ਉਹਨਾਂ ਦੋਨਾਂ ਤੇ ਹੀ ਉਸੇ ਤੇ ਹਾਂਜੀ ਔਰਤ ਤੇ ਵੀ ਪਰਮਜੀਤ ਤੇ ਵੀ ਤੇ ਕੁਲਦੀਪ ਸਿੰਘ ਤੇ ਵੀ